ਸਤਿ ਸ੍ਰੀ ਅਕਾਲ, ਮੈਂ Parvesh Bamel ਤੇ ਅੱਜ Stories on Spotlight 'ਚ ਅਸੀਂ ਗੱਲ ਕਰਾਂਗੇ GST 2.0 ਦੀ, ਜੋ ਤੁਹਾਡੀ ਰੋਟੀ ਤੋਂ ਕਾਰ ਤੇ ਦਵਾਈ ਤੇ ਹੋਟਲ ਦੇ ਬਿੱਲ ਤੋਂ ਸਭ ਕੁਝ ਨੂੰ ਬਦਲਣ ਵਾਲਾ ਹੈ। 56ਵੀਂ GST Council meeting 'ਚ ਫੈਸਲਾ ਹੋਇਆ ਕਿ ਹੁਣ ਸਿਰਫ ਦੋ ਮੇਨ ਸਲੈਬਸ ਰਹਿਣਗੇ, 5% ਤੇ 18%। 12% ਵਾਲੀ ਚੀਜ਼ਾਂ ਨੂੰ 5% 'ਚ ਲਿਆਇਆ ਗਿਆ ਹੈ ਤੇ 28% ਵਾਲੀ ਚੀਜ਼ਾਂ ਨੂੰ ਘੱਟ ਕਰਕੇ 18% 'ਚ। ਹਾਂ, ਕੁਝ luxury ਅਤੇ sin goods ਤੇ ਸਪੈਸ਼ਲ 40% ਟੈਕਸ ਲੱਗੇਗਾ। ਹੁਣ ਗੱਲ ਕਰੀਏ ਕਿ ਕੀ ਸਸਤਾ ਹੋਇਆ। ਘਰ ਤੇ ਕਿਚਨ ਦਾ ਸਮਾਨ, ਸਾਬਣ, shampoo, toothpaste, biscuit, chocolate, pasta 18% ਤੋਂ ਘਟ ਕੇ ਹੁਣ 5% ਤੇ। ਘਿਓ, ਬਟਰ, ਚੀਜ਼ 12% ਤੋਂ 5% ਤੇ। ਅਲਟਰਾ ਹਾਈ ਟੈਂਪਰੇਚਰ ਦੁੱਧ ਅਤੇ ਪਨੀਰ ਹੁਣ 0% tax. AC, TV, fridge, washing machine ਪਹਿਲਾਂ 28%, ਹੁਣ 18%। 30,000 ਦਾ AC ਹੁਣ ਲਗਭਗ 3000 ਰੁਪਏ ਸਸਤਾ। ਛੋਟੀਆਂ ਕਾਰਾਂ, ਪੈਟਰੋਲ 'ਚ 1200 ਸੀਸੀ ਦਾ ਇੰਜਨ, ਡੀਜ਼ਲ 'ਚ 1500 ਸੀਸੀ ਇੰਜਨ ਤੱਕ ਅਤੇ 350 ਸੀਸੀ ਤੱਕ ਵਾਲੀ ਬਾਈਕਾਂ 28% ਤੋਂ ਘਟ ਕੇ ਹੁਣ 18% ਟੈਕਸ ਸਲੈਬ 'ਚ। ਸਭ ਤੋਂ ਵੱਡੀ ਖੁਸ਼ਖਬਰੀ, ਹੈਲਥ ਅਤੇ ਲਾਈਫ ਇੰਸ਼ੋਰੈਂਸ ਪ੍ਰੀਮੀਅਮ ਹੁਣ GST free. ਬਹੁਤ ਸਾਰੀਆਂ ਲਾਈਫ ਸੇਵਿੰਗ ਮੈਡੀਸਿਨਸ ਵੀ 0% ਜਾਂ 5% ਸਲੈਬ 'ਚ। ਹੋਟਲ ਜਿੱਥੇ ਰੂਮ ਰੈਂਟ 7500 ਰੁਪਏ ਤੋਂ ਘੱਟ, 12% ਤੋਂ ਹੁਣ 5% ਤੇ। ਬਿਊਟੀ ਪਾਰਲਰ, ਸਲੂਨ, ਜਿਮਸ ਵੀ 18% ਤੋਂ ਹੁਣ 5% ਤੇ। ਪਰ ਕੀ ਮਹਿੰਗਾ ਹੋਇਆ? ਸਿਗਰਟ, ਗੁਟਕਾ, ਪਾਨ ਮਸਾਲਾ ਹੁਣ 40% ਸਿਨ ਟੈਕਸ। ਕੋਲਡ ਡਰਿੰਕਸ ਅਤੇ ਐਨਰਜੀ ਡਰਿੰਕਸ 28% ਤੋਂ 40% ਤੇ। ਵੱਡੀਆਂ SUV, 1500 CC ਤੋਂ ਵੱਧ, 4 ਮੀਟਰ ਤੋਂ ਲੰਬੀਆਂ ਕਾਰਾਂ ਹੁਣ 40% GST। ਕੋਲਾ 5% ਤੋਂ ਵੱਧ ਕੇ 18%, ਜਿਸ ਦਾ ਅਸਰ ਬਿਜਲੀ ਤੇ ਸੀਮੈਂਟ ਇੰਡਸਟਰੀਜ਼ ਤੇ ਪੈ ਸਕਦਾ ਹੈ। ਤਾਂ ਦੋਸਤੋ, ਆ GST 2.0 ਸੱਚਮੁੱਚ ਦੀਵਾਲੀ ਗਿਫਟ ਹੈ ਜਾਂ ਸਿਰਫ ਇੱਕ ਨਵਾਂ ਐਕਸਪੈਰੀਮੈਂਟ? ਕਮੈਂਟ 'ਚ ਦੱਸੋ, ਤੁਸੀਂ ਖੁਸ਼ ਹੋ ਇਹਨਾਂ ਬਦਲਾਵਾਂ ਨਾਲ?